ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਬਰ ਨੇ ਨਾ ਮੇਰੇ ਵਾਸਤੇ ਗਿਫਟ ਲਿਆਂਦਾ। ਆਹ ਗਿਫਟ ਬਣਾਇਆ ਸੀ, ਇੰਨਾ ਕੁ ਤਾਂ ਮੈਂ ਖੋਲ੍ਹ ਲਿਆ, ਇਹ ਆਹ ਇੰਨਾ ਤਾਂ ਖੋਲ੍ਹਿਆ ਵਾ। ਆਹ ਹੁਣ ਦੇਖਦੇ ਹਾਂ ਆਪਾਂ ਵੀ ਵਿੱਚੋਂ ਕੀ ਨਿਕਲੂ। ਇਹ ਮੈਨੂੰ ਦੱਸਦਾ ਨਹੀਂ ਵੀ ਕੀ ਆ, ਦੱਸਦਾ ਨਹੀਂ। ਹੁਣ ਆਪਾਂ ਆਈਂ ਫੋਨ ਰੱਖ ਕੇ ਤੇ ਆਪਾਂ ਦੇਖਣਾ ਵੀ ਇਹ ਗਿਫਟ ਕੀ ਲੈ ਕੇ ਆਇਆ, ਕਿਹੜਾ ਗਿਫਟ ਲੈ ਕੇ ਆਇਆ ਹੈ। ਪਹਿਲਾਂ ਤਾਂ ਖੁੱਲ੍ਹਿਆ ਮਸਾਂ ਇਹ, ਹੁਣ ਇੰਨਾ ਕੁ ਰਹਿ ਗਿਆ ਵਿੱਚ, ਪਤਾ ਨਹੀਂ ਕਿਵੇਂ ਪੈਕ ਕੀਤਾ ਸੀ। ਆ ਦੇਖੋ, ਇਹਨੇ ਪੈਕ ਕੀਤਾ ਸੀ। ਇਹ ਦੱਸਦਾ ਵੀ ਨਹੀਂ ਮੈਨੂੰ ਵੀ ਵਿੱਚ ਗਿਫਟ ਹੈ ਕੀ। ਬੱਬਰ, ਕੀ ਆ ਵਿੱਚ ਗਿਫਟ ਦੇ? ਹੈਂ?
ਪੇਪਰ।
ਪੇਪਰ ਆ, ਕੋਈ ਪੇਪਰ ਆ ਕਹਿੰਦਾ ਜੀ।
ਮੈਂ ਇਹ 'ਚ ਕੁਛ ਲਿਖਿਆ।
ਲਿਖਿਆ ਹੋਇਆ। ਹੁਣ ਪਹਿਲਾਂ ਤਾਂ ਖਤਰਾ ਇਹੀ ਆ ਵੀ ਇਹ ਪਾੜ ਨਾ ਜਾਵੇ, ਵੀ ਪਾੜ ਨਾ ਜਾਵੇ ਇਹ। ਤੇ ਆਹ ਲੈ, ਖੋਲ੍ਹ ਤਾਂ ਮੈਂ ਲਿਆ। ਵੀ ਬੜੀ ਤਕੜੀ ਪੈਕਿੰਗ ਕੀਤੀ ਤੂੰ, ਹੈਂ? ਇਹ ਇੰਨੀ ਤਕੜੀ ਪੈਕਿੰਗ ਕਾਹਤੋਂ ਕੀਤੀ ਸੀ ਵੀ? ਹੈਂ ਬੱਬਰ?
ਦਿਖੀ ਜਾਂਦਾ।
ਦਿਖੀ ਜਾਂਦਾ। ਹੁਣ ਦੇਖਦੇ ਹਾਂ ਵਿੱਚੋਂ ਕੀ ਨਿਕਲੂਗਾ। ਤੇ ਪੇਪਰ ਦੇਖੋ ਜੀ ਕੀ ਆ।
ਪਾਪਾ, ਵਾਹਿਗੁਰੂ ਜੀ ਕਾ ਖਾਲਸਾ ਵੀ ਕਹਿਣਾ ਏ।
ਵਾਹਿਗੁਰੂ ਜੀ ਕਾ ਖਾਲਸਾ ਤਾਂ ਕਹਿੰਦੇ ਆ, ਪਰ ਦੇਖ ਤੇ ਲੈ ਕੀ ਗਿਫਟ ਸੀ।
ਪਾੜਤਾ।
ਉਹ ਪਾੜਿਆ ਥੋੜ੍ਹੀ ਆ, ਦੇਖ ਲਓ ਜੀ, ਕਹਿੰਦਾ ਪਾੜਤਾ।
ਪਾਪਾ, ਪਾੜੇ।
ਹਾਂ।
ਪਾੜੇ। ਪਾੜੇ, ਪਾੜੇ।
ਲਓ ਵੀ, ਇਹ ਤਾਂ ਮੇਰੇ ਜੁੰਮੇ ਹੀ ਪਾਤਾ ਇਹਨੇ। ਤੇ ਹੈ ਕੀ ਹੈ ਇੱਥੇ ਕੋਈ ਗਿਫਟ? ਕੋਈ ਪਤਾ ਤਾਂ ਲੱਗਦਾ ਨਹੀਂ ਇਹ ਤੇ ਕੀ ਗਿਫਟ ਹੈ ਯਾਰ।
ਪਾਪਾ।
ਹਾਂ।
ਆੜੇ।
ਨਹੀਂ।
ਪਾਪਾ, ਤੁਸੀਂ ਫਾੜਤਾ।
ਲੈ ਯਾਰ, ਆਹ ਤਾਂ ਪੁੱਠੀ ਆਪਣੇ ਤੇ ਹੀ ਪੈ ਗਈ ਪਿਆਰਿਓ। ਕਹਿੰਦਾ ਤੁਸੀਂ ਪਾੜਤਾ। ਤੇ ਆਹ ਦੇਖ ਲਓ ਵੀ ਆਪਾਂ ਤਾਂ ਇਹਦਾ ਗਿਫਟ ਜਿਹੜਾ ਆਹ ਪੈਕ ਕੀਤਾ ਹੋਇਆ ਸੀ, ਆਹ ਚੀਜ਼ ਪੈਕ ਕੀਤੀ ਹੋਈ ਸੀ। ਨਹੀਂ, ਇਹ ਤੇ ਕੀ ਲਿਖਿਆ ਸੀ, ਕੀ ਸੀ ਇਹ? ਹੈ ਕੀ ਸੀ ਉਹਦਾ ਦੱਸੋ।
ਪਾਪਾ।
ਹਾਂ।
ਗਿਫਟ।
ਨਹੀਂ, ਗਿਫਟ।
ਪਾਪਾ, ਗਿਫਟ, ਗਿਫਟ ਪਤਾ ਕਿਹੜੇ ਨਾਲ ਵਾ।
ਹਾਂ।
ਹੋਰ ਗਿਫਟ ਬਣਾਉਣਾ?
ਨਹੀਂ, ਹੋਰ ਤਾਂ ਬਣਾਉਣਾ ਵਾ। ਉਹ ਟੇਪ ਲੈ ਕੇ ਚੱਕ ਕੇ ਦੇਖੋ ਜੀ, ਆਹ ਪਤਾ ਨਹੀਂ ਕਿੱਥੋਂ ਲੱਭ ਕੇ ਆ ਵਿੱਚ ਪਾਇਆ। ਆ ਲਿਆ ਬਾਹਲੀ ਵਿੱਚ ਤਾਂ ਦਿਖਾ ਦੇ ਕੀ ਸੀ ਇਹ। ਟੇਪ ਰੋਲ ਨਵਾਂ ਲਿਆ ਕੇ ਉਹਦੇ ਨਾਲ ਬਣਾ ਕੇ, ਆ ਪਤਾ ਨਹੀਂ ਕਿੱਥੋਂ ਕਾਗਜ਼, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਾਹਦਾ ਕਾਗਜ਼ ਹੈ ਇਹ। ਉਹ ਲਿਆ ਕੇ, ਉਹ ਟਿਕਟ ਜਿਹੀ ਆ, ਪਤਾ ਨਹੀਂ, ਨਹੀਂ, ਡੈਰੀ ਦਾ ਅਸ਼ਟਮੀ ਲਿਖਿਆ ਆ ਕਿਤੇ ਜੀ। ਤੇ ਉਹ ਲਾ ਕੇ ਦੇਖ ਲਓ, ਮੇਰੇ ਹੀ ਨਾਂ ਲੈਤਾ ਕਿ ਪਾਪਾ ਪਾੜਤਾ। ਆਹ ਦੇਖੋ ਜੀ, ਆਹ ਦੇਖੋ, ਆਹ ਟੇਪ ਰੋਲ ਹੋਰ ਚੱਕ ਲਿਆ। ਉਹ ਇਹ ਕਾਸੇ ਚੀਜ਼ ਤੇ ਲਾਈਦਾ ਹੁੰਦਾ? ਆਹ ਕੰਮ ਆ ਜੀ ਬੱਬਰ ਸਿਉਂ ਦੇ, ਤੁਸੀਂ ਹੁਣ ਆਪ ਦੇਖ ਲਓ ਵੀ ਇਹਦੇ ਕੰਮ। ਤੇ ਉੱਤੋਂ ਮੇਰੇ ਦੀ ਉਲਟੀ ਪਾਤੀ ਵੀ ਪਾਪਾ ਤੂੰ ਗਿਫਟ ਪਾੜਤਾ। ਉਹ ਤੂੰ ਭਰਾਵਾ ਮੈਨੂੰ ਗਿਫਟ ਦੇਣ ਨੂੰ ਹੀ ਰਹਿਣ ਦਿਆ ਕਰ, ਠੀਕ ਆ? ਓਕੇ, ਠੀਕ ਆ ਸੰਗਤ ਜੀ, ਗਾਂਹ ਫਿਰ ਇਹਦੀ ਹੋਰ ਕੋਈ ਚੀਜ਼ ਦਿਖਾਵਾਂਗੇ, ਕਿਹੜਾ ਗਿਫਟ ਕਿਹਨੂੰ ਦਿੰਦਾ ਇਹ। ਮੈਨੂੰ ਦੁਕਾਨ ਤੋਂ ਲੈ ਕੇ ਆਇਆ। ਪਾਪਾ ਆਪਦੀ ਮੰਮੀ ਨੂੰ ਵੀ ਕਹਿੰਦਾ ਮੈਂ ਪਾਪੇ ਵਾਸਤੇ ਗਿਫਟ ਬਣਾਇਆ ਵਾ, ਤੇ ਆਹ ਗਿਫਟ ਬਣਾਇਆ ਸੀ। ਆ ਨਾ ਤਾਂ ਆਹ ਰੋਲ ਖਰਾਬ ਕਰਤਾ, ਨਾਲੇ ਆਹ ਗਿਫਟ ਦੇ ਵਿੱਚ ਪੈਕ ਕਰਕੇ ਉੱਤੋਂ ਜਦੋਂ ਕਾਗਜ਼ ਵਿੱਚੋਂ ਮਸਾਂ ਕੱਢਿਆ ਤੇ ਕਹਿੰਦਾ ਪਾਪਾ ਤੂੰ ਹੀ ਪਾੜਤਾ। ਆਹ ਕੰਮ ਆ ਬੱਬਰ ਸਿਉਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।